ਕੁਝ ਖਾਓਗੇ ਤਾਂ ਹੀ ਢਿੱਡ ਭਰੂਗਾ, ਐਵੇਂ ਆਕੜ ਚ ਨਾ ਰਿਹਾ ਕਰੋ, ਕੋਈ ਸਾਨ ਨਹੀਂ ਕਰ ਰਿਹਾ। ਹਾਂ।
ਉਹ ਤੇ ਲਾ ਨੀਲੀ ਤੇ ਇਹ ਆ।
ਬੀਬੀ, ਆ ਕੀ ਕਰੀ ਜਾਨੀ ਐ? ਮੈਂ ਤੈਨੂੰ ਕਿਹਾ ਸੀ ਕੰਮ ਨਾ ਕਰਿਆ ਕਰ, ਮੈਂ ਕਰੂੰਗਾ। ਤੇਰੀ ਛੁੱਟੀ ਆ, ਛੱਡ ਇਹਨੂੰ।
ਅੱਛਾ।
ਹਾਂ।
ਛੁੱਟੀ ਹੈ ਮੇਰੀ ਅੱਜ?
ਹਾਂ।
ਹੈ?
ਮੈਂ ਕਰੂੰਗਾ।
ਅੱਛਾ।
ਹਾਂ।
ਛੁੱਟੀ ਕਰੀ ਅੱਜ ਤੂੰ ਮੇਰੀ।
ਆਹੋ।
ਨਾ ਨਾ, ਮੇਰੀ ਛੁੱਟੀ ਦਿਓ ਲੱਗ ਦਿਓ, ਹੈਂ? ਕਿਸੇ ਦਿਨ ਤੇਰੀ ਛੁੱਟੀ ਕਰ ਦੇਣੀ ਹੈ ਤੇਰੇ ਭੈਣ ਭਾਈਆਂ ਨੇ। ਹੈ ਨਾ, ਮੇਰੀ ਗੱਲ ਸੁਣ, ਜੇ ਇੰਨੀ ਫਿਕਰ ਹੈ ਮੇਰੀ ਤੈਨੂੰ ਤਾਂ ਵਿਆਹ ਕਰਾ ਲੈ।
ਕੋਈ ਨਾ, ਕਰਾ ਲਾਂਗੇ, ਘੜੀ ਹੋਊਗੀ ਰੱਬ ਨੇ ਕੋਈ ਮੇਰੇ ਲਈ ਮੂਰਤ।
ਅੱਛਾ।
ਚੱਕਵੇਂ ਗੀਤ ਰਿਕਾਰਡ ਕਰਾਉਣ ਲਈ, ਚਾਲੂ ਵੀਡੀਓ ਬਣਾਉਣ ਲਈ, ਫੇਸਬੁੱਕ ਤੇ ਰੌਲਾ ਪਾਉਣ ਲਈ, YouTube ਤੇ ਜਾਲੀ ਲਾਈਕ ਵਧਾਉਣ ਲਈ ਅੱਜ ਹੀ ਸੰਪਰਕ ਕਰੋ ਢੀਠ.com।
ਆਹੋ, ਇੱਕ ਦਿਨ ਨਾ ਮਨਾਦੀ ਕਰਨ ਵਾਲਿਆਂ ਵਾਂਗੂ ਨਿਕਲ ਜੀ ਤੇ ਉੱਚੀ ਉੱਚੀ ਲੱਗ ਜੀ ਬੋਲਣ, ਕੋਈ ਬਹੂ ਦੇ ਦਿਓ ਮੈਨੂੰ, ਬਹੂ ਦੇ ਦਿਓ ਮੈਨੂੰ।
ਆਹੋ, ਆਈ ਆਊਗਾ ਲੋਟ ਕੰਮ ਹੈਂ?
ਐ ਆਈ ਆਊਗਾ ਲੋਟ ਕੰਮ ਤੇਰਾ ਹੈ। ਭਾਈਆਂ ਮੂਹਰੇ ਤਾਂ ਤੈਥੋਂ ਬੋਲ ਨਹੀਂ ਹੁੰਦਾ, ਉਹਨਾਂ ਤੋਂ ਤਾਂ ਕੁਛ ਮੰਗ ਨਹੀਂ ਹੁੰਦਾ, ਇਹ ਲਿਆਊਗਾ ਬਹੂ ਮੰਗ ਬੋਲ ਕੇ ਹੈਂ। ਨਾ ਬੋਲ ਹੁਣ, ਬੋਲਦਾ ਕਿਉਂ ਨਹੀਂ ਬੇ? ਬੋਲ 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 ਹੁਣ।
ਭਾਲ ਐ ਇੱਕ ਜੀਵਨ ਸਾਥਣ ਦੀ। ਭੈਣ ਜੀ, ਮੈਂ ਵਿਆਹ ਕਰਵਾਉਣਾ ਹੈ। ਮੇਰੀ ਮਾਂ ਦੀ ਸੇਵਾ ਕਰਨ ਵਾਲੀ ਕੁੜੀ ਚਾਹੀਦੀ ਹੈ। ਉਮਰ ਮੇਰੀ 32 ਸਾਲ ਦੀ ਹੈ, ਹੁਣ ਤੱਕ ਕੁਆਰਾ ਹੀ ਆ। ਭੈਣ ਭਰਾ ਬਟਵਾਰਾ ਕਰਕੇ ਅੱਡ ਹੋ ਗਏ। ਇੱਕ ਮੇਰੇ ਹਿੱਸੇ 'ਚ ਬੀਬੀ ਆਈ ਐ, ਇੱਕ ਆਇਆ ਖੇਤ, ਤੇ ਹਾਂ, ਇੱਕ ਟੁੱਟਿਆ ਜਿਹਾ ਘਰ ਹੈ ਸਾਡਾ। ਬਸ ਇੱਕ ਕੁੜੀ ਚਾਹੀਦੀ ਆ ਵਿਆਹ ਲਈ, ਜਿਹੜੀ ਬੀਬੀ ਦੀ ਸੇਵਾ ਕਰੇ, ਭੁੱਖੀ ਰੱਖਦਾ ਨਹੀਂ, ਤੰਗ ਕਰਦਾ ਨਹੀਂ। ਕੁੜੀ ਚਾਹੀਦੀ ਆ ਵਿਆਹ ਲਈ, ਮੰਗ ਕੋਈ ਨਹੀਂ ਐ ਸਾਡੀ। ਤੇ ਹਾਂ, ਧਰਮ ਜਾਤ ਦੀ ਕੋਈ ਬੰਦਸ਼ ਨਹੀਂ। ਬਾਕੀ ਬਾਬਾ ਜੀ ਦੀ ਸਹੁੰ, ਨਸ਼ਾ ਕਰਦਾ ਨਹੀਂ, ਲੜਦਾ ਕਿਸੇ ਨਾਲ ਹੈ ਨਹੀਂ ਮੈਂ। ਕੁੜੀ ਚਾਹੀਦੀ ਐ ਵਿਆਹ ਲਈ।
ਪਹਿਲੀ ਵਾਰੀ ਸੁਣਿਆ ਇਹੋ ਜਿਹਾ, ਇਹੋ ਜਿਹੇ ਵੀ ਹੈਗੇ ਬੰਦੇ।
ਸੁਣੋ ਸੁਣੋ ਸੁਣੋ, ਕੁੜੀ ਚਾਹੀਦੀ ਐ ਵਿਆਹ ਲਈ।
ਓਏ ਕਾਕਾ, ਓਏ ਫਕਰਾ, ਤੂੰ ਕਿਹੜਾ ਸੌਦਾ ਕਰਦਾ ਫਿਰਦਾ ਹੈਂ?
ਬੀਬੀ ਲਈ ਬਹੂ ਲੱਭਦਾ ਫਿਰਦਾ ਜੀ।
ਬਣੀ ਗੱਲ?
ਬਣ ਜੂ, ਚੰਗੇ ਕੰਮ ਨੂੰ ਟਾਈਮ ਤਾਂ ਲੱਗਦਾ ਹੀ ਐ।
ਹੂੰ।
ਹੂੰ ਹੂੰ।
ਸਤਿ ਸ਼੍ਰੀ ਅਕਾਲ।
ਮੇਰੀ ਧੀ ਹੈ, ਗੁੰਗੀ ਬੋਲੀ ਆ,
ਸਾਹ ਤਾਂ ਲੈਂਦੀ ਐ,
ਰੰਗ ਦੀ ਕਾਲੀ ਆ, ਮੂੰਹ ਤੇ ਮਾਤਾ ਦੇ ਦਾਗ ਆ।
ਮੈਂ ਵੀ ਪਹਿਲੀ ਵਾਰੀ ਆਏ ਲੀੜੇ ਪਏ ਨੇ, ਮੈਂ ਕਿਹੜਾ ਫਿਲਮੀ ਹੀਰੋ ਆ।
ਤੁਰਦੀ ਵੀ ਸਹੀ ਨਹੀਂ, ਮੋਚੀ ਆ, ਮੰਗ ਕੇ ਨਹੀਂ ਖਾਂਦਾ।
ਫੇਰ ਤਾਂ ਨਰ ਬੰਦਾ ਹੈ।
ਵਿਆਹ ਕਰੇਗਾ?
ਤੇਰੇ ਨਾਲ।
ਖਸਮਾ ਮੇਰੀ ਧੀ ਨਾਲ। ਕਦੋਂ?
ਅੱਜ ਹੁਣੇ।
ਲਾਵਾਂ ਕਰਵਾਈਏ ਕਿ ਫੇਰੇ?
ਆਪਣੀਆਂ ਸੀਸਾਂ ਦੇ ਕੇ ਧੀ ਵਿਦਾ ਕਰਦੀ, ਰਸਮ ਜਿਹੜੀ ਮਰਜ਼ੀ ਕਰ ਲਈ।
ਸਦਕੇ ਕਬੀਰ ਮੇਰੀ ਜਾਤ ਕੋ ਸਭ ਕੇ ਹਸਨੇ ਹਾਰ, ਬਲਹਾਰੀ ਇਸ ਜਾਤ ਕੋ ਜੋ ਜਪਿਓ ਸਿਰਜਨਹਾਰ। ਪੁੱਤ, ਗਹਿਣਾ ਗੱਟਾ ਤਾਂ ਮੇਰੇ ਕੋਲੇ ਹੈ ਨਹੀਂ ਸੀ ਕੋਈ ਦੇਣ ਨੂੰ।
ਬਾਪੂ, ਜਿਹਨੇ ਧੀ ਦੇਤੀ ਉਹਨੇ ਸਾਰਾ ਕੁਝ ਹੀ ਦੇਤਾ। ਨਾਲੇ ਜਿਹੜਾ ਆਪ ਸੋਨੇ ਦਾ ਹੁੰਦਾ ਨਾ, ਉਹਨੂੰ ਗਹਿਣਿਆਂ ਦੀ ਲੋੜ ਨਹੀਂ ਹੁੰਦੀ। ਮੈਂ ਇਹਦਾ ਪੂਰਾ ਖਿਆਲ ਰੱਖੂੰਗਾ।
ਜਿਉਂਦਾ ਰਹਿ ਪੁੱਤ।
ਚੱਲ ਵੀ।
ਸਾਡੇ ਬਾਗਾਂ ਦੀ ਕੋਲ ਕਹਾਂ ਚੱਲੀਏ, ਧਰਮੀ ਬਾਬੁਲ ਦੇ ਬੋਲ ਪੁਗਾ ਚੱਲੀਏ, ਸਾਡੇ ਬਾਗਾਂ ਦੀ ਕੋਲ।
ਮੂੰਹ ਜੁਠਲਾ ਦੇ ਸਿੰਘ ਕੋਰੇ।
ਲੈ ਪੁੱਤ, ਹੇ ਸ਼ਾਬਾਸ਼ੇ, ਆ ਜਿਉਂਦੀ ਬਸਦੀ ਰਹਿ ਪੁੱਤ, ਤੁੱਦੀ ਨਾ ਆਵੇ ਪੁੱਤੀ ਫਲੇ।
ਆ ਕੀ ਕਰੀ ਜਾਂਦੇ ਹੋ? ਹਲੇ ਨਹੀਂ ਦੇਖਣਾ, ਤੜਕੇ ਉਹ ਤੜਕੇ। ਹਲੇ ਤਾਂ ਸਾਨੂੰ ਡੇਰੇ ਵਾਲੇ ਸਾਧ ਨੇ ਵਰਜਿਆ ਵੀ ਹਲੇ ਨਹੀਂ ਮੂੰਹ ਦਿਖਾਉਣਾ।
ਬਹੂ ਚ ਨੁਕਸ ਲੱਗਦਾ ਭਾਈ।
ਹਾਂ ਲੈ ਕਰ ਲੋ ਗੱਲ ਭਾਈ।
ਹਾਂ ਭਾਈ ਹੋਰ
ਨੁਕਸ ਚਾਹੇ 50, ਹੁਣ ਸਾਨੂੰ ਬਹੂ ਮਿਲ ਗਈ। ਲੱਡੂ ਛਕੋ ਤੇ ਜਾਓ ਆਪਣੇ ਘਰਾਂ ਨੂੰ। ਚਲੋ ਚਲੋ ਤੁਰੋ।
ਹਾਂ
ਚਲੋ ਨੀ ਚਲੋ ਕੁੜੀਓ।
ਸਹੀ ਹੋਈ ਹੈ।
ਵਧਾਈਆਂ।
ਚਲੋ ਚਲੋ ਚਲੋ।
ਤੁਹਾਨੂੰ ਵੀ।
ਆ ਲਓ ਲੱਡੂ, ਆ ਲਓ ਲੱਡੂ ਲੈ ਜਾਓ।
ਰੱਬ ਤੁਹਾਨੂੰ ਵੀ ਵਧਾਵੇ।
ਆ ਲੈ ਤੂੰ ਵੀ ਲੈ ਜਾ। ਹਾਂ
ਵਧਾਈਆਂ।
ਤੁਸੀਂ ਵੀ ਵਧੋ।
ਵਧਾਈਆਂ ਤੈਨੂੰ ਵੀ ਚਾਚੀ, ਬਹੁਤ ਆ ਲੈ ਕੰਧ ਵਾਲੇ ਕੈਮਰੇ ਤੂੰ ਵੀ।
ਵਧਾਈਆਂ ਵਧਾਈਆਂ।
ਹਾਂ ਜਾਓ।
ਸਦਕੇ।
ਬੀਬੀ।
ਹਾਂ।
ਇਹਦੇ ਨਾਲ ਪਾਪੇ ਨੇ ਬਸ ਪਿਆਰ ਹੀ ਦਿੱਤਾ ਵੀ ਐ ਸਮਝ ਲੈ ਮੁਕਤੋਂ ਮੁਕਤੀ ਬਹੂ ਮਿਲ ਗਈ।
ਪੁੱਤ ਜੋ ਆਪ ਸੋਨਾ ਹੁੰਦਾ ਨਾ, ਉਹਨੂੰ ਗਹਿਣਿਆਂ ਦੀ ਲੋੜ ਨਹੀਂ ਹੁੰਦੀ।
ਮੈਂ ਸਦਕੇ, ਮੈਂ ਤਾਂ ਬਾਹਲੀ ਖੁਸ਼ ਹਾਂ ਪੁੱਤ, ਬਾਹਲੀ ਖੁਸ਼ ਹਾਂ ਮੈਂ ਤਾਂ।
ਸਤਿ ਸ੍ਰੀ ਸੁਣਦਾ ਤਾਂ ਇਹਨੂੰ ਹੈ ਨਹੀਂ, ਇਹਦਾ ਬਾਪੂ ਕਹਿੰਦਾ ਸੀ ਚਲ ਬੁਲਾਈ ਦਿੰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੂੰ ਤਾਂ ਬੋਲਦੀ ਵੀ ਐ।
ਕੀ ਹੋਇਆ?
ਕੀ ਹੋਇਆ? ਖੋਦਿਆ ਪਹਾੜ ਤੇ ਨਿਕਲਿਆ ਉਹ ਹੋਰ ਵੀ ਵੱਡਾ ਪਹਾੜ। ਪੰਜੀ ਦੀ ਲਾਟਰੀ ਚੋਂ ਕਰੋੜ ਦਾ ਨਾਮ ਨਿਕਲਿਆ। ਤੇਰਾ ਬਾਪੂ ਤਾਂ ਕਹਿੰਦਾ ਸੀ ਤੂੰ ਗੁੰਗੀ ਐ, ਬੋਲੀ ਐ, ਮਾਤਾ ਦੇ ਦਾਗ ਕਾਲੀ, ਇਹ ਵੋ। ਤੂੰ ਤਾਂ ਨਿਰਾ ਚੰਨ ਐ।
ਚੰਨ ਤੇ ਦੁਨੀਆ ਦੀ ਨਜ਼ਰ ਵੀ ਤਾਂ ਹੁੰਦੀ ਹੈ। ਗਰੀਬ ਨੇ ਆਪਣੀ ਧੀ ਨੂੰ ਨਜ਼ਰ ਤੋਂ ਵੀ ਤਾਂ ਬਚਾਉਣਾ ਹੁੰਦਾ ਹੈ। ਮੇਰੇ ਪਾਪਾ ਕਹਿੰਦੇ ਨੇ ਕਿ ਇਹ ਧਰਤੀ ਕੁੜੀਆਂ ਲਈ ਸੇਫ ਨਹੀਂ ਹੈ। ਸ਼ਾਇਦ ਮੇਰਾ ਵਿਆਹ ਵੀ ਨਾ ਕਰਾਉਂਦੇ, ਪਰ ਜਦੋਂ ਪਾਪਾ ਨੇ ਤੈਨੂੰ ਸੁਣਿਆ, ਦੇਖਿਆ, ਤਾਂ ਉਹਨਾਂ ਨੂੰ ਇੱਦਾਂ ਲੱਗਿਆ ਕਿ ਇਸ ਦੁਨੀਆ ਵਿੱਚ ਚੰਗੇ ਲੋਕ ਵੀ ਹੈਗੇ ਨੇ।
ਕਿੱਡੀ ਸਿਆਣੀ ਐ ਤੂੰ। ਏ, ਤੇਰਾ ਨਾਂ ਕੀ ਹੈ?
ਰੇਸ਼ਮ। ਰੇਸ਼ਮ ਨਾਂ ਹੈ ਜੀ ਮੇਰਾ।